ਬਹੁਤ ਬਹੁਤ ਮੁਬਾਰਕ ਹੈ ਆਪ ਸਭ ਨੂੰ। ਧੰਨ ਦਸ਼ਮੇਸ਼ ਪਾਤਸ਼ਾਹ ਜੀ ਦੇ ਫਰਜ਼ੰਦ, ਧੰਨ ਮਾਤਾ ਜੀਤੋ ਜੀ ਦੇ ਲਾਲ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਧੰਨ ਮਾਤ ਗੁਜਰ ਕੌਰ ਜੀ ਦੇ ਪੋਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦਾ ਅੱਜ ਦੇ ਦਿਨ ਆਗਮਨ ਹੋਇਆ। 1696 ਦੇ ਵਿੱਚ ਸਾਧ ਸੰਗਤ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਪ੍ਰਗਟੇ। 1699 ਦੇ ਵਿੱਚ ਅੰਮ੍ਰਿਤ ਸੰਚਾਰ ਹੁੰਦਾ ਹੈ ਤੇ 4 ਵਰਿਆਂ ਦੇ ਸਨ ਜਦੋਂ ਬਾਬਾ ਜ਼ੋਰਾਵਰ ਸਿੰਘ ਜੀ ਖੰਡੇ ਦੀ ਪਹੁਲ ਪ੍ਰਾਪਤ ਕਰਦੇ ਹੈ। ਇਹ ਮਾਰਗ ਹੈ ਸਾਧ ਸੰਗਤ, ਜਿਹੜਾ ਮਾਰਗ ਕਿਸ ਲਈ ਜੂਏ ਜੀ? ਬੜੇ ਸੰਤਾਨ, ਪ੍ਰਿਥੀ ਚੰਦ ਵੀ ਸੰਤਾਨ ਹੈ, ਉਹ ਕਹਿੰਦਾ ਹਾਏ ਸਾਰਾ ਕੁਝ ਮੈਂ ਕਬਜ਼ੇ 'ਚ ਕਰ ਲਵਾਂ। ਪਰ ਜਿਨ੍ਹਾਂ ਦਾ ਅਸੀਂ ਸਿਮਰਨ ਕਰ ਰਹੇ ਹਾਂ ਉਹ ਇਸ ਲਈ ਜੀਵੇ ਕਿ ਸਾਡਾ ਕੁਝ ਨਾ ਰਵੇ, ਤੁਹਾਡੇ ਘਰ ਵਸਦੇ ਰਹਿ ਜਾਣ। ਸਾਡੇ ਹਾਸੇ, ਸਾਡੀਆਂ ਖੁਸ਼ੀਆਂ ਇਹਨਾਂ ਨੀਹਾਂ 'ਚ ਦਫਨ ਹੋ ਜਾਣ, ਇਸ ਮਿੱਟੀ ਦੇ ਵਿੱਚ ਸਮਾ ਜਾਣ, ਤੁਹਾਡੇ ਘਰਾਂ ਵਿੱਚ ਹਾਸੇ ਗੂੰਜਦੇ ਰਹਿ ਜਾਣ। ਇਸ ਲਈ ਅਸੀਂ ਉਹਨਾਂ ਨੂੰ ਚੇਤੇ ਕਰ ਰਹੇ ਹਾਂ। ਉਹਨਾਂ ਨੇ ਕਿਹਾ ਸਾਡੇ ਮੂੰਹ 'ਚ ਗਰਾਹੀ ਨਾ ਪਵੇ, ਅਸੀਂ ਸੀਤ ਰਾਤਾਂ ਠੰਡੇ ਬੁਰਜ ਵਿੱਚ ਗੁਜ਼ਾਰ ਲਈਏ, ਤੁਹਾਡੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਤੇ ਦੁਨੀਆ ਭਰ ਦਾ ਰਿਜ਼ਕ ਆ ਜਾਏ। ਇਸ ਲਈ।